ਜਿਹੜੀ ਵੀਡੀਓ ਵਾਇਰਲ ਹੋਈ ਹੈ, ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ, ਕੋਈ ਪਲੈਨਿੰਗ ਕਰਕੇ ਇਹੋ ਜਿਹਾ ਕੋਈ ਵੱਡੀ ਲੁੱਟ ਵਾਲਾ ਕੋਈ ਮਸਲਾ ਨਹੀਂ ਹੈਗਾ। ਉਹ ਉਹਨਾਂ ਨੇ ਤੇਲ ਪਵਾਇਆ, ਤੇਲ ਪਵਾ ਕੇ ਜਿਹੜੇ ਪੈਸੇ ਦਿੱਤੇ ਉਹੀ ਖੋਹ ਕੇ ਲੈ ਗਏ। ਸੋ ਇਸ ਸੰਬੰਧ ਵਿੱਚ ਜਿਹੜੇ ਪੈਟਰੋਲ ਪੰਪ ਦੇ ਮਾਲਕ ਹੈ, ਉਹਨਾਂ ਨੇ ਕਿਸੇ ਕਦਮ ਦੀ ਕੋਈ ਬਿਆਨ ਜਾਂ ਕੋਈ ਕਾਰਵਾਈ ਵਾਸਤੇ ਨਹੀਂ ਦਰਖਾਸਤ ਦਿੱਤੀ। ਲੇਕਿਨ ਅਸੀਂ ਆਪਣੇ ਇਲਾਕੇ ਦੇ ਵਿੱਚ ਸ਼ਾਂਤੀ ਬਣਾਈ ਰੱਖਣਾ ਚਾਹੁੰਦੇ ਹਾਂ। ਜਿਹੜੇ ਮਾੜੇ ਅਨਸਰ ਆ, ਉਹਨਾਂ ਨੂੰ ਨਕੇਲ ਪਾਉਣੀ ਹੈ, ਜਿਸ ਕਰਕੇ ਅਸੀਂ ਪੁਲਿਸ ਨੇ ਆਪਣੇ ਵੱਲੋਂ ਪਰਚਾ ਦਰਜ ਕੀਤਾ। ਸੋ ਪਰਚਾ ਦਰਜ ਹੋ ਚੁੱਕਾ। ਅਸੀਂ ਇਸ ਸੰਬੰਧ ਵਿੱਚ ਕਾਰਵਾਈ ਕਰਕੇ ਤੇ ਵੱਖ-ਵੱਖ ਟੀਮਾਂ ਬਣਾ ਕੇ ਇਹਨੂੰ ਬੰਦੇ ਨੂੰ ਫੜ ਕੇ ਤੇ ਸਲਾਖਾਂ ਦੇ ਅੰਦਰ ਦੇਵਾਂਗੇ। ਸੋ ਮੇਰੀ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਹੈ ਕਿ ਇਹੋ ਜਿਹੇ ਮਾੜੇ ਕੰਮ ਨਾ ਕਰੋ, ਨਹੀਂ ਤੇ ਪੁਲਿਸ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਔਰ ਤੁਹਾਨੂੰ ਮਾੜੇ ਨਤੀਜੇ ਭੁਗਤਣੇ ਪੈਣਗੇ ਕਾਨੂੰਨ ਮੁਤਾਬਕ।
ਕੋਈ ਸਰ ਫਾਇਰਿੰਗ ਵੀ ਹੋਈ ਹੈ ਜੀ?
ਹਾਂਜੀ?
ਫਾਇਰਿੰਗ ਵੀ ਹੋਈ ਹੈ?
ਨਹੀਂ, ਨਹੀਂ, ਕੋਈ ਫਾਇਰਿੰਗ ਨਹੀਂ, ਕੋਈ ਐਸੀ ਵੈਸੀ ਗੱਲ ਨਹੀਂ, ਕੋਈ ਫਾਇਰਿੰਗ ਨਹੀਂ, ਕੋਈ ਵੈਪਨ ਨਹੀਂ, ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ।
ਕਿਸ ਤਰ੍ਹਾਂ ਦੀਆਂ ਹਦਾਇਤਾਂ ਦੇ ਰਹੇ ਹੋ ਜੀ, ਇਦਾਂ ਦੇ ਜਿਹੜੇ ਵਿਰੁੱਧ ਜਿਹੜੀਆਂ ਹਵਾਵਾਂ ਪਾਉਂਦੀਆਂ ਜਾ ਰਹੀਆਂ?
ਦੇਖੋ ਜੀ, ਇਹ ਚਲੋ ਹੁਣ ਕਾਫੀ ਕੰਟਰੋਲ ਵੀ ਹੈ। ਅਸੀਂ ਆਪਣੇ ਪੁਲਿਸ ਡਿਪਾਰਟਮੈਂਟ ਦੀ ਗੱਲ ਕਰਦੇ ਹਾਂ ਕਿ ਅਸੀਂ ਪੈਟਰੋਲਿੰਗ ਵਧਾਈ ਹੈ, ਆਰਆਰ ਗੱਡੀਆਂ ਵੀ ਲੱਗੀਆਂ, ਹਾਈਵੇ ਪੈਟਰੋਲ ਵੀ ਨੇ, ਪੀਸੀਆਰ ਵੀ ਹੈ। ਇਹ ਸਾਰੇ ਮਿਲ ਕੇ ਅਸੀਂ ਕਾਰਵਾਈ ਕਰ ਰਹੇ ਹਾਂ ਨਾ। ਥਾਣੇ ਦੇ ਜਿਹੜੇ ਐਸਐਚਓ ਸਾਹਿਬਾਨ ਨੇ, ਰਾਤ ਨੂੰ ਪੈਟਰੋਲਿੰਗ ਪਾਰਟੀ ਵੀ ਨਿਕਲਦੀ ਹੈ। ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਤੇ ਐਸਐਚਓ ਵੀ ਨਿਕਲਦੇ ਆ, ਡੀਐਸਪੀ ਸਾਹਿਬਾਨ ਵੀ ਨਿਕਲਦੇ ਆ। ਸੋ ਕਿਤੇ ਨਾ ਕਿਤੇ ਜੇ ਇਹੋ ਜਿਹੀ ਵਾਰਦਾਤ ਹੋ ਗਈ ਹੈ ਤਾਂ ਅਸੀਂ ਇਹਨੂੰ ਪੂਰੀ ਤਰ੍ਹਾਂ ਠੱਲ੍ਹ ਪਾਉਣ ਦੀ ਕੋਸ਼ਿਸ਼ ਕਰਾਂਗੇ।